ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ, ਜ਼ਿਲ੍ਹਾ ਫਾਜ਼ਿਲਕਾ, ਪਿੰਡ ਬਾਧਾ ਤੋਂ। ਕਿਸਾਨ ਵੀਰੋ, ਅੱਜ ਮੈਂ ਤੁਹਾਨੂੰ ਆਪਣਾ ਖੇਤ ਜੋ ਕਿ ਮੈਂ ਹੈਪੀ ਸੀਡਰ ਨਾਲ ਬੀਜਿਆ ਹੈ, ਉਹ ਦਿਖਾਉਣ ਜਾ ਰਿਹਾ। ਔਰ ਸਭ ਤੋਂ ਪਹਿਲਾਂ ਤੁਸੀਂ ਜੋ ਮੇਰਾ ਚੈਨਲ ਹੈ ਮੇਰੀ ਖੇਤੀ ਮੇਰਾ ਪੰਜਾਬ, ਉਸ ਨੂੰ ਸਬਸਕ੍ਰਾਈਬ ਕਰ ਦਿਓ ਔਰ ਬੈਲ ਵਾਲਾ ਆਈਕਨ ਦੱਬ ਦਿਓ। ਔਰ ਮੈਂ ਅੱਜ ਤੁਹਾਨੂੰ ਦਿਖਾਉਣਾ ਹੈ ਜੀ ਵੀ ਜਿੱਥੇ ਪਰਾਲੀ ਇੱਕ ਬੜੀ ਵੱਡੀ ਸਮੱਸਿਆ ਬਣੀ ਹੋਈ ਹੈ ਔਰ ਸਾਡੇ ਜ਼ਿਆਦਾਤਰ ਕਿਸਾਨਾਂ ਵੱਲੋਂ ਇਹ ਕਹਿ ਦਿੱਤਾ ਗਿਆ ਵੀ ਹੈਪੀ ਸੀਡਰ ਫੇਲ ਹੈ। ਉਸ ਦੀ ਉਦਾਹਰਨ ਮੈਂ ਤੁਹਾਨੂੰ ਇੱਥੇ ਇੱਕ ਦਿਖਾਉਣਾ ਹੈ ਵੀ ਹੈਪੀ ਸੀਡਰ ਫੇਲ ਨਹੀਂ, ਹੈਪੀ ਸੀਡਰ ਕਾਮਯਾਬ ਹੈ। ਕੁਛ ਸਾਡੇ ਵਿੱਚ ਕੁਛ ਛੋਟੇ ਛੋਟੀਆਂ ਜੋ ਅਸੀਂ ਗੱਲਾਂ ਦਾ ਧਿਆਨ ਨਹੀਂ ਦਿੱਤਾ, ਜਿਹਦੇ ਕਰਕੇ ਸਾਡੀ ਹੈਪੀ ਸੀਡਰ ਵਾਲੀ ਕਣਕ ਹੈ ਜਿਹੜੀ ਉਹ ਝਾੜ ਨਹੀਂ ਦੇ ਸਕੀ। ਆਹ ਦੇਖੋ ਤੁਸੀਂ, ਇਹ ਕਣਕ ਲਗਭਗ ਅੱਜ 35 ਦਿਨ ਦੀ ਹੈ ਔਰ ਆਹ ਦੇਖੋ, 35 ਦਿਨ ਦੀ ਹੈ। ਇਹ ਦੇਖੋ, ਔਰ ਜਿਸ ਦੇ ਵਿੱਚ ਪਾਣੀ ਹੁਣ ਮੇਰੇ ਵੱਲੋਂ ਪਾਣੀ ਲਾਇਆ ਜਾ ਰਿਹਾ। ਹੈਪੀ ਸੀਡਰ ਦੇ ਵਿੱਚ ਕੁਛ ਛੋਟੀ ਛੋਟੀ ਗੱਲਾਂ ਧਿਆਨ ਦੇਣ ਵਾਲੀਆਂ ਹੁੰਦੀਆਂ ਕਣਕ ਦੇ ਵਿੱਚ। ਜਿਸ ਤਰ੍ਹਾਂ ਇਹਦੇ ਵਿੱਚ ਕਿਸਾਨਾਂ ਦਾ ਇਹ ਕਹਿਣਾ ਹੈ ਵੀ ਇਹਦੇ ਵਿੱਚ ਪੰਜ ਪੰਜ ਛੇ ਛੇ ਗੱਟੇ ਯੂਰੀਆ ਪੈ ਜਾਂਦੀ ਹੈ ਜੀ। ਮੈਂ ਲਗਭਗ 4 ਸਾਲ ਤੋਂ ਹੈਪੀ ਸੀਡਰ ਦੇ ਨਾਲ ਕਣਕ ਬੀਜ ਰਿਹਾ ਔਰ ਮੇਰਾ ਜਿਹੜਾ ਵਾਹਣ ਹੈ ਨਾ ਜੀ, ਬਹੁਤ ਜ਼ਿਆਦਾ ਚੀਕਣਾ ਵਾਹਣ ਹੈ, ਬਹੁਤ ਚੀਕਣੀ ਮਿੱਟੀ ਹੈ ਔਰ ਇਹਦੇ ਵਿੱਚ ਹੈਪੀ ਸੀਡਰ ਬਾਖੂਬੀ ਕਾਮਯਾਬ ਮੇਰਾ ਰਿਹਾ। ਔਰ ਧਿਆਨ ਦੇਣ ਵਾਲੀਆਂ ਜੋ ਗੱਲਾਂ ਨੇ ਉਹ ਇਹ ਨੇ ਵੀ ਇਹਦੇ ਵਿੱਚ ਪਾਣੀ ਖੜ੍ਹ ਕੇ ਲਾਉਣਾ ਪੈਂਦਾ, ਕੁਛ ਨਿਸ਼ਾਨ ਲਾਉਣੇ ਪੈਂਦੇ ਨੇ ਸਾਈਡਾਂ 'ਤੇ ਵੀ ਜਦੋਂ ਕਿਆਰਾ ਜਿਸ ਤਰ੍ਹਾਂ ਹੁਣ ਪਾਣੀ ਆਹ ਦੇਖੋ ਇਸ ਜਗ੍ਹਾ 'ਤੇ ਪਹੁੰਚ ਚੁੱਕਿਆ ਔਰ ਲਗਭਗ 8-10 ਕਰਮਾ ਜਿਹੜਾ ਵੱਟ ਤੋਂ ਦੂਰ ਹੈ ਔਰ ਇਸ ਸਮੇਂ ਮੇਰੇ ਵੱਲੋਂ ਪਾਣੀ ਹੁਣੇ ਬੰਦ ਕਰ ਦਿੱਤਾ ਜਾਏਗਾ। ਮੈਂ ਤੁਹਾਨੂੰ ਇੱਥੇ ਇੱਕ ਹੋਰ ਦਿਲਚਸਪ ਗੱਲ ਵਿਖਾਉਣਾ ਚਾਹੁੰਦਾ। ਸਾਡੇ ਜ਼ਿਆਦਾਤਰ ਮਾਹਰਾਂ ਵੱਲੋਂ ਇਹ ਕਿਹਾ ਜਾਂਦਾ ਹੈ ਵੀ ਜਿਹੜੀ ਹੈਪੀ ਸੀਡਰ ਦੀ ਜਿਹੜੀ ਡੂੰਘਾਈ ਹੈ ਉਹ 2 ਤੋਂ 2.25 ਇੰਚ ਹੋਣੀ ਚਾਹੀਦੀ ਹੈ। ਬਿਲਕੁਲ ਠੀਕ ਹੈ, ਪਰ ਇੱਥੇ ਮੈਂ ਆਪਣੇ ਜੋ ਪ੍ਰੈਕਟੀਕਲ ਹੈ ਇਹਦੇ ਵਿੱਚ ਕੁਝ ਹੋਰ ਵੀ ਦੇਖਿਆ। ਇਹਦੇ ਵਿੱਚ ਮਾਹਰਾਂ ਵੱਲੋਂ ਇਹ ਕਿਹਾ ਜਾਂਦਾ ਵੀ ਹੈਪੀ ਸੀਡਰ ਵਾਲੀ ਕਣਕ ਨੂੰ ਜਿਹੜਾ ਜਾਂ ਜੋ ਕੋਈ ਵੀ ਕਣਕ ਹੈ ਉਹਨੂੰ 20 ਦਿਨ ਤੋਂ ਲੈ ਕੇ 25, 30, 35, 40 ਦਿਨਾਂ ਤੱਕ ਪਾਣੀ ਲਾ ਦੇਣਾ ਚਾਹੀਦਾ, ਕਿਉਂਕਿ ਜੇਕਰ ਅਸੀਂ ਪਾਣੀ ਨਹੀਂ ਲਾਉਂਦੇ ਤਾਂ ਉਹਦੀਆਂ ਜਿਹੜੀਆਂ ਕਰਾਊਨ ਰੂਟਸ ਜੋ ਹੁੰਦੀਆਂ ਨੇ ਉਹ ਡਿਵੈਲਪ ਨਹੀਂ ਹੁੰਦੀਆਂ। ਕਰਾਊਨ ਰੂਟਸ ਦੀ ਮੈਂ ਇੱਥੇ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਕਰਾਊਨ ਰੂਟਸ ਦੇ ਡਿਵੈਲਪ ਹੋਣ ਦੇ ਲਈ ਪਾਣੀ ਨਹੀਂ ਚਾਹੀਦਾ, ਨਮੀ ਚਾਹੀਦੀ ਹੈ। ਮੇਰੀ ਇਹ ਜ਼ਮੀਨ ਦੇ ਵਿੱਚ ਨਮੀ ਹੈ, ਦੇਖੋ ਹੈਗੀ ਹੈ। ਔਰ ਮੈਂ ਤੁਹਾਨੂੰ ਬੂਟਾ ਪੱਟ ਕੇ ਦਿਖਾਉਣਾ।
ਦੇਖੋ, ਇਸ ਜਗ੍ਹਾ ਤੇ ਪਾਣੀ ਨਹੀਂ ਲੱਗਿਆ ਹੋਇਆ। ਆਹ ਦੇਖੋ ਜੀ, ਆਹ ਵਾਲੀ ਜੋ ਜੜ੍ਹ ਹੈ, ਆਹ ਜਿਹੜੀ ਤੁਸੀਂ ਥੱਲੇ ਦੇਖ ਰਹੇ ਹੋ, ਇਹ ਬੀਜ ਤੋਂ ਹੈ। ਔਰ ਆਹ ਦੇਖੋ ਇਹਦੀਆਂ ਜਿਹੜੀਆਂ ਕਰਾਊਨ ਰੂਟਸ, ਕਰਾਊਨ ਰੂਟਸ ਹੁੰਦੀ ਕੀ ਹੈ? ਕਰਾਊਨ ਰੂਟਸ ਜਿਹੜੀ ਹੈ ਨਾ, ਜਿਸ ਤਰ੍ਹਾਂ ਤੁਸੀਂ ਆਹ ਗੰਢ ਦੇਖ ਰਹੇ ਹੋ, ਆਹ ਇੱਥੋਂ ਉੱਪਰ ਵਾਲੇ ਹਿੱਸੇ ਤੋਂ ਬੂਟਾ ਕੀ ਕਰਦਾ ਹੈ, ਸਭ ਤੋਂ ਪਹਿਲਾਂ ਤਾਂ ਉਹ ਬੀਜ ਰਾਹੀਂ ਜੋ ਆਪਣੀ ਖੁਰਾਕ ਹੁੰਦੀ ਹੈ, ਉਹਦੇ ਨਾਲ ਡਿਵੈਲਪ ਹੁੰਦਾ। ਉਸ ਤੋਂ ਬਾਅਦ ਉੱਪਰ ਜਿੱਥੇ ਬੂਟੇ ਨੂੰ ਠੀਕ ਲੱਗਦਾ ਹੈ, ਵੀ ਜ਼ਮੀਨ ਦੇ ਵਿੱਚ ਜਿੱਥੇ ਚੰਗੇ ਪੋਸ਼ਕ ਤੱਤ ਪਏ ਨੇ, ਉੱਥੋਂ ਬੂਟਾ ਆਪਣੀਆਂ ਜੜ੍ਹਾਂ ਇਸ ਗੰਢ ਤੋਂ ਚਾਰ ਚੁਫੇਰੇ ਕੱਢਣੀਆਂ ਸ਼ੁਰੂ ਕਰ ਦਿੰਦਾ, ਜਿਸ ਨੂੰ ਅਸੀਂ ਕਰਾਊਨ ਰੂਟ ਕਹਿੰਦੇ ਹਾਂ। ਦੇਖੋ ਜੀ, ਬੂਟਾ ਬਹੁਤ ਸਮਾਰਟ ਹੈ, ਹੁਸ਼ਿਆਰ ਕਹਿ ਲਓ ਜਾਂ ਸਮਝਦਾਰ ਕਹਿ ਲਓ। ਜਿਸ ਤਰ੍ਹਾਂ ਝੋਨੇ 'ਚ ਇਹ ਸਮੱਸਿਆ ਆਈ ਸੀ ਨਾ, ਕਈ ਕਿਸਾਨ ਵੀਰਾਂ ਨੇ ਝੋਨਾ ਡੂੰਘਾ ਲਾਇਆ ਸੀ, ਉਹਦੇ ਵਿੱਚ ਕੀ ਹੋਇਆ ਵੀ ਝੋਨੇ ਨੇ ਆਪਣੀ ਗੰਢ ਦੇ ਉੱਪਰੋਂ ਨਾ ਜੜ੍ਹਾਂ ਕੱਢ ਕੇ ਤੇ ਉਹਨੂੰ ਉੱਪਰੋਂ ਜੜ੍ਹਾਂ ਡਿਵੈਲਪ ਕਰਨੀਆਂ ਸ਼ੁਰੂ ਕਰਤੀਆਂ, ਜਿਸ ਕਾਰਨ ਝੋਨਾ ਥੋੜ੍ਹਾ ਸਟਰੈਸ 'ਚ ਜਾਂਦਾ। ਉਸੇ ਤਰ੍ਹਾਂ ਜੇਕਰ ਅਸੀਂ ਡੂੰਘੀ ਕਣਕ ਕੇਰਦੇ ਹਾਂ, ਜਿਸ ਤਰ੍ਹਾਂ ਆਹ ਦੇਖੋ, ਮੇਰੀ ਇਹ ਜਿਹੜੀ ਕਣਕ ਹੈ, 2 ਤੋਂ 2.25 ਇੰਚ, ਲਗਭਗ 2 ਇੰਚ ਤੋਂ 2.25 ਇੰਚ ਦੇ ਵਿੱਚ ਕੇਰੀ ਹੋਈ ਸੀ। ਔਰ ਤੁਸੀਂ ਵੇਖ ਰਹੇ ਹੋ, ਔਰ ਇਹਦੇ ਵਿੱਚ ਜਿਹੜਾ ਨਾ ਜੀ, ਜਦੋਂ ਬੂਟਾ ਜ਼ਿਆਦਾ ਕਣਕ ਡੂੰਘੀ ਕੇਰੀ ਜਾਂਦੀ ਹੈ ਤੇ ਬੂਟੇ ਨੂੰ ਉੱਪਰੋਂ ਜੜ੍ਹਾਂ ਕੱਢਣ ਦੇ ਵਿੱਚ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਹੈ। ਔਰ ਕਰਾਊਨ ਰੂਟਸ ਦੇ ਡਿਵੈਲਪ ਹੋਣ ਦੇ ਲਈ ਪਾਣੀ ਦੇ ਲਈ ਨਹੀਂ, ਨਮੀ ਚਾਹੀਦੀ ਹੈ। ਫਸਲ ਨੂੰ ਨਮੀ ਚਾਹੀਦੀ ਹੈ, ਨਾ ਕਿ ਪਾਣੀ ਚਾਹੀਦਾ। ਨਮੀ ਫਸਲ ਦੀ ਮਿੱਤਰ ਹੈ ਔਰ ਜਿਹੜਾ ਪਾਣੀ ਹੈ ਉਹ ਫਸਲ ਦਾ ਦੁਸ਼ਮਣ ਹੈ। ਇਸ ਕਰਕੇ ਪਾਣੀ ਜਿਹੜਾ, ਜਿਸ ਤਰ੍ਹਾਂ ਹੁਣ ਇਸ ਵਾਰੀ ਕੀ ਹੋਇਆ, ਪਿਛਲੇ ਸਾਲ ਤੋਂ ਮੈਂ ਕੀ ਕਰਦਾ ਸੀਗਾ ਜੀ, ਜਦੋਂ ਬਾਰਿਸ਼ਾਂ ਹਰ ਸਾਲ, ਚਲੋ 2 ਸਾਲ ਪਿੱਛੇ ਵਧੀਆ ਪੈਂਦੀਆਂ ਰਹੀਆਂ ਨੇ, ਉਹਦੇ ਵਿੱਚ ਕੀ ਕੀਤਾ ਜਾਂਦਾ ਸੀ, ਮੌਸਮ ਨੂੰ ਦੇਖਿਆ, ਨੈੱਟ 'ਤੇ ਦੇਖਿਆ ਮੌਸਮ, ਔਰ ਦੇਖਣ ਤੋਂ ਬਾਅਦ ਯੂਰੀਆ ਪਹਿਲਾਂ ਪਾ ਦੇਣੀ, ਉੱਪਰੋਂ ਮੀਂਹ ਪੈ ਜਾਣਾ, ਤਾਂ ਇਸੇ ਹਫ਼ਤੇ ਹਫ਼ਤੇ ਬਾਅਦ ਜਿਹੜਾ ਅਸੀਂ ਇਸ ਤਰ੍ਹਾਂ ਖਾਦ ਪਾ ਕੇ ਆਪਦੀ ਖਾਦ ਪੂਰੀ ਕਰ ਲੈਣੀ। ਔਰ ਪਹਿਲਾ ਪਾਣੀ ਜਿਹੜਾ ਜਾ ਕੇ ਲਾਉਣਾ ਕਣਕ ਨੂੰ, ਜਦੋਂ ਕਣਕ ਗੋਭ ਭਰਦੀ ਸੀ। ਔਰ ਇਸ ਵਾਰੀ ਕੀ ਹੋਇਆ, ਇਸ ਵਾਰੀ ਗਰਮੀ ਪੈ ਰਹੀ ਹੈ ਔਰ ਮੌਸਮ ਸਾਫ਼ ਹੈ। ਇਹਦੇ ਵਿੱਚ ਸਾਨੂੰ ਨਾ ਹੈਪੀ ਸੀਡਰ ਕੋਈ ਇਹ ਖਾਸ ਪੈਮਾਨਾ ਨਹੀਂ, ਅਸੀਂ 30 ਦਿਨ 'ਤੇ ਲਾਉਣਾ, 35 ਦਿਨ 'ਤੇ ਲਾਉਣਾ ਹੈ। ਮੌਸਮ, ਮਿੱਟੀ ਦੀ ਕਿਸਮ, ਖੇਤ ਵਿਚਲੀ ਨਮੀ, ਇਹ ਡਿਸਾਈਡ ਕਰਦੀ ਹੈ ਵੀ ਅਸੀਂ ਖੇਤ ਵਿੱਚ ਪਾਣੀ ਲਾਉਣਾ ਹੈ ਜਾਂ ਨਹੀਂ ਲਾਉਣਾ। ਔਰ ਇੱਥੇ ਦੇਖੋ, ਔਰ ਇਸ ਵਾਰੀ ਖੇਤ 'ਚ ਚਾਹੇ ਨਮੀ ਹੈਗੀ ਹੈ, ਪਰ ਓਨੀ ਜ਼ਿਆਦਾ ਨਮੀ ਨਹੀਂ ਹੈਗੀ, ਕਿਉਂਕਿ ਅਸੀਂ ਯੂਰੀਆ ਵੀ ਪੂਰੀ ਕਰਨੀ ਹੈ 55 ਤੋਂ 60 ਦਿਨ ਦੇ ਵਿੱਚ, ਠੀਕ ਹੈ। ਯੂਰੀਆ ਇਹਦੇ ਵਿੱਚ ਕੀ ਹੈ ਜੀ, ਮੈਂ ਇਹਦੇ ਵਿੱਚ 70 ਕਿੱਲੋ ਯੂਰੀਆ ਦੇ ਲਗਭਗ ਪਹਿਲੀ ਡੋਜ਼ ਦੇ ਰਿਹਾ, ਕਿਉਂਕਿ ਦੁਬਾਰਾ, ਕਿਉਂਕਿ ਮੇਰਾ ਚੀਕਣਾ ਵਾਹਣ ਹੈ, ਇਹਨੇ 30-35 ਦਿਨ ਤੱਕ ਤਾਂ ਪਾਣੀ ਨਹੀਂ ਮੰਗਣਾ। ਉਸ ਦੌਰਾਨ ਜੇ ਵਿਚਲੇ ਸਮੇਂ ਦੇ ਵਿੱਚ ਜੇ ਕੋਈ ਮੀਂਹ ਆਉਂਦਾ ਤਾਂ ਅਸੀਂ ਉਦੋਂ ਗੱਟਾ ਗੱਟਾ ਯੂਰੀਆ ਜਾਂ ਸਵਾ ਸਵਾ ਗੱਟਾ ਯੂਰੀਆ ਮੀਂਹ ਤੋਂ ਪਹਿਲਾਂ ਪਾ ਦਿਆਂਗੇ। ਔਰ ਨਾਲ ਹੀ ਇਹਦੇ ਵਿੱਚ ਕੀ ਕਰਾਂਗੇ ਵੀ ਇਹਦੇ ਵਿੱਚ ਜੋ ਯੂਰੀਆ ਦੀ ਸਪਰੇਅ ਹੈ, 2 ਤੋਂ 2.5, ਈਵਨ 3 ਕਿਲੋ ਤੱਕ ਵੀ 100 ਗ੍ਰਾਮ ਲੀਟਰ ਦੇ ਵਿੱਚ ਜਿਹੜੀ ਹੈ ਉਹ ਕਰਾਂਗੇ। ਔਰ ਇਹਦੇ ਨਾਲ ਅਸੀਂ ਜਿਹੜੀ ਇਹਦੀ ਯੂਰੀਆ ਦੀ ਘਾਟ ਹੈ ਉਹ ਪੂਰੀ ਕਰਾਂਗੇ। ਔਰ ਪਿਛਲੇ ਸਾਲ ਜਿੱਥੇ ਦੂਜੀਆਂ ਕਣਕਾਂ ਦਾ ਝਾੜ ਕਾਫੀ ਘੱਟ ਰਿਹਾ, ਮੇਰੇ ਖੇਤ ਵਿਚਲੀ ਜੋ ਕਣਕ ਹੈ ਉਸ ਦਾ ਝਾੜ ਬਹੁਤ ਵਧੀਆ ਰਿਹਾ। ਔਰ ਇੱਥੇ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹਾਂਗਾ। ਇਹ ਜਿਹੜੀ ਕਿਸਮ ਹੈ, ਇਹ DBW 187 ਹੈ। ਉਹ ਉੱਧਰ ਵਾਲੇ ਖੇਤ ਵਿੱਚ ਮੇਰੇ ICAR Karnal ਤੋਂ ਲਿਆਂਦਾ ਹੋਇਆ ਬੀਜ 303 ਹੈ। ਔਰ ਇਹਦੇ ਵਿੱਚ ਜਿਹੜਾ ਬੀਜ ਹੈ, 12 ਕਿਲੋ ਬੀਜ ਜਿਹੜਾ ਹੈ, ਅਸੀਂ ਛਿੱਟਾ ਦੇ ਦਿੱਤਾ ਸੀਗਾ। ਆਹ ਦੇਖੋ, ਹੈਪੀ ਸੀਡਰ ਨਾਲ ਕਣਕ ਬੀਜਣ ਤੋਂ ਪਹਿਲਾਂ ਆਹ ਸਿਆੜ ਹੈ, ਆਹ ਸਿਆੜ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਆਹ ਉਗਰਿਆ ਹੋਇਆ। ਆਹ ਦੇਖੋ, ਇਸ ਤਰ੍ਹਾਂ ਆਹ ਦੇਖੋ, ਆਹ ਦੇਖੋ ਅੱਗੇ। ਔਰ ਇਸ ਬੀਜ ਨੇ ਵੀ ਜੋ ਇਹਦੇ ਵਿਚਲੇ ਪਾੜੇ ਨੇ, ਉਹਦੇ ਵਿੱਚ ਜਗ੍ਹਾ ਨੂੰ ਮੱਲ ਕੇ ਝਾੜ ਨੂੰ ਵਧਾਉਣ ਦੇ ਵਿੱਚ ਆਪਦਾ ਰੋਲ ਅਦਾ ਕਰਨਾ ਹੈ। ਸਾਡੇ ਕਿਸਾਨ ਵੀਰ ਇਹੀ ਗਲਤੀ ਕਰਦੇ ਆ ਕਿ ਉਹ ਬੀਜ ਦਾ ਛੱਟਾ ਦਿੰਦੇ ਨਹੀਂ ਵਿੱਚ। ਔਰ ਹੈਪੀ ਸੀਡਰ ਦੇ ਵਿੱਚ ਜੋ ਬੀਜ ਹੈ ਨਾ ਜੀ, ਉਹ ਡਰਿਲ ਦੇ ਨਾਲ 50 ਤੋਂ ਲੈ ਕੇ 55 ਕਿਲੋ ਪੈਣਾ ਚਾਹੀਦਾ। ਔਰ ਉਹਦੇ ਵਿੱਚ ਜਿਹੜਾ 12 ਕਿਲੋ ਦਾ ਤੁਸੀਂ ਉਹਦੇ ਵਿੱਚ ਅੱਗੇ ਛਿੱਟਾ ਲਾਓ, ਕਹਿਣ ਦਾ ਮਤਲਬ 55 ਔਰ 2 57, 57 ਔਰ 2 67, 65 ਤੋਂ 67 ਕਿਲੋ ਦੇ ਕਰੀਬ ਤੁਹਾਡਾ ਬੀਜ ਹੈਪੀ ਸੀਡਰ ਵਾਲੇ ਖੇਤ ਵਿੱਚ ਪੈਣਾ ਚਾਹੀਦਾ ਔਰ 50 ਤੋਂ 55 ਕਿਲੋ DAP ਪੈਣੀ ਚਾਹੀਦੀ ਹੈ। ਚੀਕਣੇ ਵਾਹਣ ਦੇ ਵਿੱਚ 30 ਤੋਂ 35 ਕਿਲੋ ਯੂਰੀਆ ਅਸੀਂ ਹੈਪੀ ਸੀਡਰ ਦੇ ਅੱਗੇ ਅੱਗੇ ਪਾਉਣੀ ਹੁੰਦੀ ਹੈ। ਠੀਕ ਹੈ ਜੀ। ਔਰ ਦੇਖੋ, ਬਹੁਤ ਸੋਹਣਾ ਖੇਤ ਖੜ੍ਹਾ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਹਾਂ, ਗੁਲਾਬੀ ਸੁੰਡੀ ਬਾਰੇ ਬੜਾ ਰੌਲਾ ਪਾਇਆ ਜਾਂਦਾ ਹੈ ਵੀ ਗੁਲਾਬੀ ਸੁੰਡੀ ਨੁਕਸਾਨ ਕਰਦੀ ਹੈ। ਮੇਰੇ ਤਾਂ ਅੱਜ ਤੱਕ ਖੇਤ ਵਿੱਚ ਇਹੋ ਜਿਹੀ ਕਦੇ ਵੀ ਸਥਿਤੀ ਨਹੀਂ ਆਈ ਜੀ, ਔਰ ਨਾ ਹੀ ਕੋਈ ਨੁਕਸਾਨ ਹੋਇਆ। ਜੇਕਰ ਲੱਗਦਾ ਹੈ ਤੁਹਾਡੇ ਖੇਤ ਵਿੱਚ ਗੁਲਾਬੀ ਸੁੰਡੀ ਹੈਗੀ ਹੈ, ਤਾਂ ਜੈਵਿਕ ਜਿਸ ਤਰ੍ਹਾਂ ਕੀਟਨਾਸ਼ਕ ਨੇ ਬੈਵੇਰੀਆ ਬੇਸੀਆਨਾ, ਉਹ ਜਿਹੜਾ ਮੈਂ ਆਪਣੇ ਖੇਤ ਵਿੱਚ ਕੀ ਕਰਦਾ, ਮਿੱਟੀ 'ਚ ਮਿਲਾ ਕੇ 1 ਕਿਲੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਉਹ ਖੇਤ ਵਿੱਚ ਪਾ ਦਿੰਦਾ। ਔਰ ਨਾਲ ਦੇ ਨਾਲ ਕੀ ਹੈ, ਜਿਹੜਾ ਮੇਰੇ ਖੇਤ 'ਚ ਪਾਣੀ ਚੱਲ ਰਿਹਾ, ਇਹਦੇ ਵਿੱਚ ਵੇਸਟ ਡੀਕੰਪੋਜ਼ਰ ਔਰ ਨਾਲ ਜੋ ਗੁੜ ਜਲ ਅੰਮ੍ਰਿਤ ਹੈ ਉਹ, ਔਰ ਨਾਲ ਜਿਹੜਾ NPK liquid ਕੰਸੋਰਟੀਆ ਆਉਂਦਾ, ਉਹਦੀ ਇੱਕ ਬੋਤਲ ਲਿਆ ਕੇ 200 ਲੀਟਰ ਪਾਣੀ ਵਿੱਚ ਡਰੰਮ ਦੇ ਵਿੱਚ ਜੋ ਹੈ ਉਹ ਗੁੜ ਪਾ ਕੇ ਉਹਨੂੰ ਮੈਂ 6-7 ਦਿਨ ਪਹਿਲਾਂ ਐਕਟੀਵੇਟ ਕਰ ਲਿਆ ਸੀ ਔਰ ਨਾਲ ਦੀ ਨਾਲ ਉਹ ਚਲਾ ਰਿਹਾ, ਤਾਂ ਜੋ NPK ਜੋ ਉਹ ਲਿਕੁਇਡ ਕੰਸੋਰਟੀਆ ਬੈਕਟੀਰੀਆ ਹੈ, ਉਹ ਫਾਸਫੋਰਸ, ਯੂਰੀਆ ਔਰ ਜਿਹੜੀ ਤੁਹਾਡੀ ਪੋਟਾਸ਼ ਦੀ ਅਵੇਲੇਬਿਲਟੀ ਜੋ ਮੇਰੀ ਜ਼ਮੀਨ ਵਿੱਚ ਪਈ ਹੈ, ਉਸ ਨੂੰ ਵੀ ਬੂਟੇ 'ਤੇ ਲੈਣ ਯੋਗ ਬਣਾਵੇ।
ਸੋ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਕਿਸਾਨ ਵੀਰੋ, ਜੇ ਕਿਸਾਨ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਤਾਂ ਉਹ ਜਿਹੜਾ ਜਿਸ ਤਰ੍ਹਾਂ ਪਰਾਲੀ ਇੱਕ ਸਮੱਸਿਆ ਕਿਸਾਨਾਂ ਨੂੰ ਲੱਗ ਰਹੀ ਹੈ, ਉਹਦੇ ਤੋਂ ਵੀ ਉਹ ਬਾਹਰ ਆ ਸਕਦੇ ਨੇ। ਔਰ ਜਿਹੜੀ ਇਹ ਪਰਾਲੀ ਹੈ, ਜਦੋਂ ਖੇਤ ਵਿੱਚ ਜਾਊਗੀ ਤਾਂ ਕਿੰਨੇ ਪੋਸ਼ਕ ਤੱਤ, ਫਾਸਫੋਰਸ ਹੈ, ਪੋਟਾਸ ਹੈ, ਸਲਫਰ ਹੈ ਔਰ ਦੂਸਰਾ ਤਰ੍ਹਾਂ ਮੈਗਨੀਸ਼ੀਅਮ ਹੈ ਔਰ ਮੋਲੀਬਡੇਨੀਅਮ ਵਰਗੇ ਤੱਤ ਔਰ ਜੈਵਿਕ ਕਾਰਬਨ 2.5 ਤੋਂ 3, ਸੌਰੀ, 2.5 ਤੋਂ 3 ਜਿਹੜੀ ਹੈ ਟਨ ਪਰਾਲੀ ਇੱਕ ਕਿੱਲੇ ਦੇ ਵਿੱਚ ਝੋਨੇ ਦੀ ਹੁੰਦੀ ਹੈ। ਔਰ ਇਹਦੇ ਵਿੱਚ ਜਿਹੜਾ ਉਹ ਕਿੰਨਾ ਜੈਵਿਕ ਕਾਰਬਨ ਸਾਡੀ ਜ਼ਮੀਨ 'ਚ ਪੈਦਾ ਕਰੇਗੀ। ਔਰ ਫਿਰ ਅਸੀਂ ਦੁਬਾਰਾ ਉਸੇ ਗੱਲ 'ਤੇ ਆਉਂਦੇ ਹਾਂ। ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਵੀ ਬਿਨਾਂ ਪਾਣੀ ਲੱਗੇ ਤੋਂ ਹੀ ਕਰਾਊਨ ਰੂਟਸ ਜਿਹੜੀਆਂ ਨਿਕਲ ਰਹੀਆਂ ਨੇ। ਸੋ ਇਸ ਲਈ ਇਸ ਗੱਲ 'ਤੇ ਧਿਆਨ ਨਹੀਂ ਦੇਣਾ ਵੀ ਕਰਾਊਨ ਰੂਟ ਜੇ ਅਸੀਂ ਪਾਣੀ ਨਹੀਂ ਲਾਵਾਂਗੇ ਤਾਂ ਨਹੀਂ ਨਿਕਲੂਗੀ, 20 ਦਿਨ 'ਤੇ ਪਾਣੀ ਲਾ ਦਈਏ। ਹੁਣ ਚੀਕਣੇ ਵਾਹਣ ਦੇ ਵਿੱਚ ਤੁਸੀਂ 20 ਦਿਨ 'ਤੇ ਪਾਣੀ ਲਾ ਦਿਓ, ਉਹ ਕਣਕ ਤੁਹਾਡੀ ਬਹਿ ਜੂਗੀ ਬਿਲਕੁਲ। ਮੇਰੇ ਕੋਲ ਹਰ ਤਰ੍ਹਾਂ ਦੀ ਖੇਤ ਦੀ ਮਿੱਟੀ ਹੈ ਮੇਰੇ ਕੋਲ ਜੋ ਹੈ, ਉਹਦੇ ਵਿੱਚ ਮੈਂ ਰੇਤਲਾ ਦਰਮਿਆਨਾ ਵਾਹਣ ਵੀ ਹੈ, ਸੌਰੀ, ਦਰਮਿਆਨਾ ਵਾਹਣ ਵੀ ਹੈ, ਬਹੁਤ ਜ਼ਿਆਦਾ ਚੀਕਣਾ ਵਾਹਣ ਵੀ ਹੈ, ਕੁਛ ਥੋੜ੍ਹਾ ਜਿਹਾ ਰੇਤਲਾ ਵਾਹਣ ਵੀ ਹੈ। ਸੋ ਇਹਨਾਂ ਸਾਰੀਆਂ ਤਰ੍ਹਾਂ ਦੀ ਮਿੱਟੀ ਦੇ ਵਿੱਚ ਮੇਰੇ ਅਲੱਗ-ਅਲੱਗ ਤਜਰਬੇ ਨੇ। ਕਿਸੇ ਖੇਤ ਵਿੱਚ ਮੈਂ ਮਲਚਿੰਗ ਤਕਨੀਕ ਨਾਲ ਬੀਜਿਆ, 2000 ਲਗਭਗ 18-19 ਤੋਂ ਮੈਂ ਮਲਚਿੰਗ ਤਕਨੀਕ ਨਾਲ ਕੁਛ ਰਕਬੇ 'ਚ ਕਣਕ ਕਰਦਾ ਆ ਰਿਹਾ, ਕੁਛ ਰਕਬੇ 'ਚ ਹੈਪੀ ਸੀਡਰ ਨਾਲ ਕਰਦਾ ਆ ਰਿਹਾ। ਸੋ ਮੈਂ ਇਸ ਗੱਲ ਦਾ ਜੋ ਮੇਰੀ ਸੋਚ ਹੈ ਵੀ ਅਸੀਂ ਵਾਤਾਵਰਨ ਨੂੰ ਗੰਧਲਾ ਨਹੀਂ ਕਰਨਾ ਔਰ ਜ਼ਮੀਨ ਦੀ ਜੋ ਸਾਡੀ ਹੈ ਉਹਦੀ ਉਪਜਾਊ ਸ਼ਕਤੀ ਨੂੰ ਵੀ ਵਧਾਉਣਾ ਹੈ। ਜੇ ਜ਼ਮੀਨ ਸਾਡੀ ਉਪਜਾਊ ਹੈ ਤਾਂ ਤਾਂ ਹੀ ਜਿਹੜਾ ਹੈ ਸਾਡੇ ਖੇਤੀ ਦੇ ਜੋ ਖਰਚੇ ਘਟਣਗੇ। ਜੇ ਸਾਡੀ ਜ਼ਮੀਨ ਵਿੱਚ ਜੈਵਿਕ ਕਾਰਬਨ ਹੀ ਹੈ ਨਹੀਂ, ਤਾਂ ਅਸੀਂ ਬਾਹਰੋਂ ਲਿਆ ਕੇ ਜਿੰਨਾ ਮਰਜ਼ੀ ਸਮਾਨ ਪਾ ਲਈਏ, ਉਹਦਾ ਸਾਨੂੰ ਕੋਈ ਲਾਭ ਪ੍ਰਾਪਤ ਨਹੀਂ ਹੋਣਾ। ਉਹ ਉਦੋਂ ਹੀ ਲਾਭ ਪ੍ਰਾਪਤ ਹੋਊਗਾ ਜਦੋਂ ਸਾਡੀ ਜ਼ਮੀਨ ਦੇ ਵਿੱਚ ਜੈਵਿਕ ਕਾਰਬਨ ਹੋਊਗਾ। ਜੈਵਿਕ ਕਾਰਬਨ ਹੋਊਗਾ, ਉਹੀ ਉਹਨਾਂ ਖਾਦਾਂ ਸਾਡੇ ਲਈ ਜੋ ਰਸਾਇਣਿਕ ਖਾਦਾਂ ਨੇ, ਉਹ ਤੁਹਾਡਾ ਝਾੜ ਨੂੰ ਵਧਾਉਣ ਵਿੱਚ ਸਹਾਇਕ ਹੋਣਗੀਆਂ। ਜੇ ਜੈਵਿਕ ਕਾਰਬਨ ਦੀ ਕਮੀ ਹੈ ਤਾਂ ਉਹ ਖਾਦਾਂ ਤੁਹਾਡੀ ਜ਼ਮੀਨ ਦੇ ਵਿੱਚ ਹੀ ਸਟੋਰ ਹੁੰਦੀਆਂ ਰਹਿਣਗੀਆਂ, ਉਹਨਾਂ ਦੀ ਫਿਕਸੇਸ਼ਨ ਹੁੰਦੀ ਰਹੇਗੀ। ਸੋ ਕਿਸਾਨ ਵੀਰੋ, ਇਹ ਮੇਰੀ ਹੈਪੀ ਸੀਡਰ ਵਾਲੀ ਕਣਕ ਹੈ ਜੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ। ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਮੇਰੇ ਜੋ ਯੂਟਿਊਬ ਚੈਨਲ ਹੈ ਮੇਰੀ ਖੇਤੀ ਮੇਰਾ ਪੰਜਾਬ, ਉਸ ਨੂੰ ਸਬਸਕ੍ਰਾਈਬ ਕਰਨਾ ਔਰ ਵੱਧ ਤੋਂ ਵੱਧ ਲਾਈਕ ਦੇਣਾ। ਔਰ ਇਹ ਤਾਂ ਜੋ ਹੈ ਨਾ ਜੀ, ਮੈਂ ਜੋ 2.5 ਇੰਚ ਦੇ ਕਰੀਬ ਹੈ ਉਹ ਤੁਹਾਨੂੰ ਦਿਖਾਇਆ। ਇੱਥੇ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਗੱਲ ਦਿਖਾਉਣਾ ਹੈਪੀ ਸੀਡਰ ਵਾਲੀ ਕਣਕ ਦੇ ਵਿੱਚ। ਜੇ ਜ਼ਰੂਰੀ ਨਹੀਂ ਅਸੀਂ ਹੈਪੀ ਸੀਡਰ ਵਾਲੀ ਕਣਕ ਨੂੰ 2.5 ਇੰਚ ਤੱਕ ਕੇਰਨਾ ਹੈ। ਮੈਂ ਇੱਕ ਗੱਲ ਦੇਖੀ ਹੈ, ਜੋ ਅੱਧੇ ਇੰਚ 'ਤੇ ਜਾਂ ਇੰਚ ਤੱਕ ਕੇਰੀ ਹੋਈ ਹੈ ਨਾ ਕਣਕ, ਉਹਨੇ ਬਹੁਤ ਵਧੀਆ ਬੂਟਾ ਮਾਰਿਆ। ਔਰ ਹੁੰਦਾ ਕੀ ਹੈ, ਹੈਪੀ ਸੀਡਰ ਵਾਲੇ ਕਣਕ ਦੇ ਵਿੱਚ ਨਾ ਨਮੀ ਕਾਫੀ ਚਾਹੀਦੀ ਹੁੰਦੀ ਹੈ, ਔਰ ਇਸੇ ਕਰਕੇ ਸਾਡੇ ਕਿਸਾਨ ਵੀਰਾਂ ਨੇ ਧਿਆਨ ਨਹੀਂ ਦਿੱਤੇ। ਆਹ ਦੇਖੋ, ਆਹ ਬਿਲਕੁਲ ਉੱਤੇ ਪਏ ਨੇ ਜੀ, ਬਿਲਕੁਲ ਉੱਤੇ ਹੈ। ਮੈਂ ਹੋਰ ਦਿਖਾਉਣਾ ਤੁਹਾਨੂੰ ਇੱਥੇ।
ਜੇ ਅਸੀਂ ਆਪਦੇ ਖੇਤ ਨੂੰ ਧਿਆਨ ਨਾਲ ਦੇਖਦੇ ਰਵਾਂਗੇ ਤਾਂ ਸਾਡਾ ਖੇਤ ਹੀ ਸਾਨੂੰ ਜੋ ਜਾਣਕਾਰੀ ਹੈ ਉਹ ਤਾਂ ਖੇਤ ਤੋਂ ਹੀ ਮਿਲਦੀ ਰਹੂਗੀ, ਕਿਉਂਕਿ ਕਿਸਾਨ ਤੋਂ ਵੱਡਾ ਕੋਈ ਵਿਗਿਆਨੀ ਨਹੀਂ। ਗੱਲ ਇਹ ਹੈ, ਜਦੋਂ ਅਸੀਂ ਪਾਣੀ ਖੁੱਲ੍ਹਾ ਛੱਡ ਦਿੰਦੇ ਹਾਂ, ਧਿਆਨ ਦਿੰਦੇ ਨਹੀਂ, ਉਦੋਂ ਫਿਰ ਹੈਪੀ ਸੀਡਰ ਵਾਲੀ ਕਣਕ ਦੱਬਦੀ ਹੈ। ਆਹ ਦੇਖੋ, ਆਹ ਵਾਲਾ ਬੂਟਾ ਬਿਲਕੁਲ ਉੱਪਰ ਹੈ, ਠੀਕ ਹੈ ਜੀ। ਔਰ ਇਹਦੀ ਜਿਹੜੀ ਹੈ ਨਾ, ਆਹ ਦੇਖੋ, ਡੂੰਘਾਈ ਲਗਭਗ ਨਾ ਅੱਧਾ ਇੰਚ ਹੈ। ਔਰ ਇਹਦੇ ਤੁਸੀਂ ਟਿਲਰਿੰਗ ਦੇਖੋ, ਇਹਦੀ ਟਿਲਰਿੰਗ ਦੇਖੋ। ਮੁੱਕਦੀ ਗੱਲ ਇਹ ਹੈ ਜੀ, ਹੈਪੀ ਸੀਡਰ ਵਾਲੀ ਜੋ ਕਣਕ ਹੈ ਨਾ, ਇਹਦੇ ਵਿੱਚ ਬੀਜਣ ਲੱਗਿਆ ਨਮੀ ਕਾਫੀ ਹੋਣੀ ਚਾਹੀਦੀ ਹੈ ਔਰ ਜਿਹਦੇ ਕਰਕੇ ਬਹੁਤ ਵਧੀਆ ਜਿਹੜੀ ਫਸਲ ਹੈ ਉਹ ਤੁਹਾਡੀ ਉੱਗਦੀ ਹੈ। ਔਰ ਡੂੰਘਾਈ ਦਾ ਖਾਸ ਕਰਕੇ ਮੈਂ ਕਹਿੰਦਾ, ਜੇ ਵੱਤਰ ਚੰਗਾ ਹੈ, ਤੁਹਾਡੀ ਜ਼ਮੀਨ ਲੰਮੇ ਸਮੇਂ ਲਈ ਵੱਤਰ ਰੱਖਦੀ ਹੈ, ਚੀਕਣੀ ਮਿੱਟੀ ਹੈ, ਤਾਂ ਤੁਸੀਂ 1 ਇੰਚ ਤੋਂ ਲੈ ਕੇ ਜੋ ਹੈ ਨਾ 2-2.5 ਇੰਚ ਤੱਕ ਬੀਜ ਸਕਦੇ ਹੋ। ਜ਼ਿਆਦਾ ਡੂੰਘਾ ਬੀਜੋਗੇ ਤਾਂ ਉਹੀ ਗੱਲ ਹੈ, ਬੂਟੇ ਨੂੰ ਜੋ ਆਪਣੀਆਂ ਜੋ ਕਰਾਊਨ ਰੂਟਸ ਜੋ ਉੱਪਰ ਡਿਵੈਲਪ ਕਰਨ ਦੇ ਲਈ ਥੋੜ੍ਹਾ ਜ਼ੋਰ ਲਾਉਣਾ ਪਊਗਾ, ਤਾਂ ਜਿਹਦੇ ਕਰਕੇ ਇਹ ਹੈ ਵੀ ਤੁਹਾਨੂੰ ਉਹਦਾ ਬੂਟਾ ਜੋ ਸਮਾਂ ਹੈ ਜਾਂ ਉਹਨੂੰ ਉਹਦੇ ਵਿੱਚ ਉਹਨੂੰ ਜਿਹੜਾ ਉਹ ਸਟਰੈਸ 'ਚ ਜਾਊਗਾ। ਸੋ ਜ਼ਿਆਦਾ ਡੂੰਘਾਈ ਨਹੀਂ ਲੈਣੀ ਔਰ ਉਹੀ 2 ਤੋਂ 1.5 ਇੰਚ ਤੋਂ ਲੈ ਕੇ 2-2.5 ਦੇ ਵਿੱਚ ਜਿਹੜੀ ਆਪਾਂ ਹੈਪੀ ਸੀਡਰ ਨਾਲ ਕਣਕ ਦੀ ਬਿਜਾਈ ਕਰਨੀ ਹੈ। ਬਾਕੀ ਹੋਰ ਜਾਣਕਾਰੀ ਜੋ ਵੀ ਹੈ, ਉਹ ਤੁਹਾਨੂੰ ਮੈਂ ਸਮੇਂ-ਸਮੇਂ 'ਤੇ ਇਸ ਖੇਤ ਦੀ ਦਿੰਦਾ ਰਹੂੰਗਾ ਕਿ ਮੇਰਾ ਇਸ ਵਿੱਚ ਕੀ ਝਾੜ ਪ੍ਰਾਪਤ ਹੋਇਆ। ਸੋ ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ ਜੀ।